ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਸਵਾਗਤ ਸਾਡੇ ਨਵੇਂ ਵਲੋਗ ਦੇ ਵਿੱਚ। ਤੇ ਅੱਜ ਜੀ ਸ਼੍ਰੀ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਪੁਰਬ ਹੈ ਜੀ, ਤੇ ਉਹਦੇ ਪ੍ਰਬੰਧ ਦੇ ਵਿੱਚ ਸੇਵਾਦਾਰਾਂ ਵੱਲੋਂ ਚਨੇ ਅਤੇ ਪੂੜੀਆਂ ਦਾ ਲੰਗਰ ਲਗਾਇਆ ਜਾ ਰਿਹਾ ਜੀ। ਤੇ ਬਹੁਤ ਹੀ ਧੂਮ-ਧਾਮ ਨਾਲ ਅਸੀਂ ਪ੍ਰਕਾਸ਼ ਪੁਰਬ ਮਨਾਵਾਂਗੇ ਜੀ। ਤੇ ਸਾਡੇ ਵਲੋਗ ਦੇ ਨਾਲ ਜੁੜੇ ਰਹੋ, ਤੁਹਾਨੂੰ ਸਭ ਕੁਝ ਦਿਖਾਉਂਦੇ ਹਾਂ ਜੀ ਨਾਲ ਨਾਲ। ਤੇ ਜ਼ਿਆਦਾ ਭੋਜਨ ਸਵਾਦਿਸ਼ਟ ਬਣਾਉਣ ਦੇ ਲਈ ਅਸੀਂ ਹਲਵਾਈ ਸੱਦੇ ਸੀਗੇ ਤੇ ਉਹ ਵੀ ਆਪਣੇ ਕੰਮ ਵਿੱਚ ਲੱਗੇ ਹੋਏ ਨੇ। ਇੱਧਰ ਪਕਵਾਨ ਬਣਾਉਣ ਵਾਲੇ ਵੀ ਆਪਣੀ ਸੇਵਾ ਪੂਰੀ ਰੀਝ ਨਾਲ ਕਰ ਰਹੇ ਨੇ, ਮਨੋਂ ਤਨੋਂ ਕਰ ਰਹੇ ਨੇ। ਸੋ ਬਹੁਤ ਹੀ ਵਧੀਆ ਕੰਮ ਨੇ ਇਹਨਾਂ ਦਾ। ਸੋ ਇੱਧਰ ਇੱਕ ਜਣੇ ਚਨਿਆਂ ਦੀ ਸਬਜ਼ੀ ਦੀ ਤਿਆਰੀ ਕਰ ਰਹੇ ਨੇ ਤੇ ਉੱਧਰ ਦੂਜੇ ਜਣੇ ਪੂੜੀਆਂ ਦੀ ਤਿਆਰੀ ਕਰ ਰਹੇ ਨੇ। ਸੋ ਇੱਧਰ ਸਾਡੇ ਸੇਵਾਦਾਰਾਂ ਨੇ ਚਾਹ ਦਾ ਪ੍ਰਬੰਧ ਕੀਤਾ ਹੈ ਜੀ। ਸੋ ਇੱਧਰ ਚਾਹ ਵੀ ਬਹੁਤ ਸਵਾਦ ਬਣਨ ਵਾਲੀ ਹੈ। ਸਭ ਕੁਛ ਦੇਖਣ ਤੋਂ ਪਤਾ ਲੱਗਦਾ ਕਿ ਤਿੰਨੇ ਚੀਜ਼ਾਂ ਬਹੁਤ ਵਧੀਆ ਬਣਨਗੀਆਂ। ਸੋ ਸਾਡੇ ਸੇਵਾਦਾਰ ਵੀ ਥੋੜ੍ਹੇ ਬਹੁਤੇ ਪਹੁੰਚ ਚੁੱਕੇ ਨੇ, ਅੱਧੇ ਉੱਠੇ ਨਹੀਂ ਗਏ, ਉਹ ਵੀ ਆਉਣ ਵਾਲੇ ਹੀ ਵੈਸੇ। ਸੋ ਇਹ ਸਾਡੇ ਸੇਵਾਦਾਰ ਨੇ ਜੀ, ਆਲੂ ਛਿੱਲ ਰਹੇ ਨੇ। ਬਾਕੀ ਵੇਖੋ ਤੁਸੀਂ ਕਿੰਨਾ ਸੋਹਣਾ ਬਣਾਇਆ ਇਹਨਾਂ ਨੇ। ਦੇਖਣ ਤੋਂ ਪਤਾ ਲੱਗਦਾ ਕਿ ਸਭ ਕੁਛ ਬਹੁਤ ਵਧੀਆ ਹੋ ਰਿਹਾ ਜੀ। ਬਾਕੀ ਸਾਡੇ ਪਿੰਡ ਦੇ ਬਹੁਤ ਸਾਥ ਦਿੰਦੇ ਨੇ ਸਾਰੇ ਜਣੇ, ਬਹੁਤ ਚੰਗੇ ਨੇ ਦਿਲ ਦੇ ਵੀ, ਉੱਦਾਂ ਵੀ। ਸੋ ਕੰਮ ਪੂਰੀ ਜ਼ੋਰਾਂ ਸ਼ੋਰਾਂ ਨਾਲ ਚੱਲ ਰਿਹਾ ਜੀ। ਵੇਖੋ, ਅੱਧਾ ਕੰਮ ਚਲੋ ਹੋ ਹੀ ਗਿਆ ਵਾ, ਅੱਧਾ ਰਹਿ ਗਿਆ ਬਸ। ਥੋੜ੍ਹੇ ਟਾਈਮ ਤੱਕ ਭੋਗ ਲਵਾ ਕੇ ਫਿਰ ਲੰਗਰ ਦੀ ਤਿਆਰੀ ਵੀ ਕਰ ਹੀ ਦੇਣੀ ਹੈ ਜੀ। ਸੋ ਸਾਡੇ ਆ ਦੇਖੋ ਪੂੜੀਆਂ ਡਏ ਨੇ ਵੇਲਣ, ਘਰੇ ਕਦੇ ਕੰਮ ਨਹੀਂ ਕੀਤਾ, ਇੱਥੇ ਕਰਨਾ ਪੈਂਦਾ ਕਿਉਂਕਿ ਗੁਰੂ ਦਾ ਕੰਮ ਆ, ਗੁਰੂ ਨੇ ਕਰਾਉਣਾ ਸਾਡੇ ਕੋਲ, ਸੇਵਾ ਕਰਨੀ ਪੈਣੀ ਹੈ। ਸੋ ਇੱਧਰ ਚਾਹ ਬਣ ਕੇ ਹੋ ਗਈ ਰੈਡੀ ਤੇ ਇੱਧਰ ਸਾਡੇ ਰਣਜੀਤ ਸਿੰਘ ਬਾਬਾ ਜੀ ਹੋਣੀ ਡਏ ਨੇ ਕੇਤਲੀਆਂ 'ਚ ਪਾਉਣ, ਤਿਆਰੀ ਮਤਲਬ ਨਾਲ ਨਾਲ ਹੋ ਰਹੀ ਹੈ। ਸੋ ਦੇਖੋ ਜੀ, ਕੇਤਲੀਆਂ ਭਰ ਰਹੇ ਨੇ। ਫਿਰ ਕਹਿੰਦੇ ਠੰਡ ਲੱਗਣੀ, ਮੌਸਮ ਹੋ ਗਿਆ ਚੇਂਜ ਵੈਸੇ ਵੀ, ਤੇ ਚਾਹ ਪੀਣਾ ਲਾਜ਼ਮੀ ਹੋ ਗਿਆ ਏ। ਤੇ ਆਪਣੇ ਸਾਰੇ ਬੰਦੇ ਚਾਹ ਪੀਣ ਪੈਂਦੇ ਹੁੰਦੇ, ਗਰਮ ਹੋ ਜੀ ਪਹਿਲੇ ਥੋੜ੍ਹਾ ਜਿਹਾ। ਸੋ ਫਿਰ ਇਹ ਗਰਮ ਹੋ ਕੇ ਫਿਰ ਇਹ ਪੂਰੀ ਅੱਤ ਕਰਾਉਣਗੇ ਸੇਵਾ ਦੀ ਢਿੱਲੋਂ ਹੋਣੀ। ਸੋ ਪੂੜੀਆਂ ਦੇਖੋ ਜੀ ਹੋ ਚੁੱਕੀਆਂ ਨੇ ਰੈਡੀ, ਤਲ ਰਹੇ ਨੇ ਸਾਡੇ ਹਲਵਾਈ ਸਾਹਿਬ। ਤੇ ਬਸ ਥੋੜ੍ਹੇ ਟਾਈਮ ਤੱਕ ਭੋਗ ਲਵਾ ਕੇ ਲੰਗਰ ਅਸੀਂ ਸ਼ੁਰੂ ਕਰ ਦੇਣਾ ਹੈ ਜੀ। ਉੱਧਰ ਮਲਕੀਤ ਹੋਣੀ ਵੀ ਆਏ ਹੋਏ ਨੇ, ਮੈਨੂੰ ਤਾਂ ਹੁਣ ਲੱਭੇ। ਇੱਧਰ ਪੂੜੀਆਂ ਬਾਬੇ ਹੋਣੀ ਵੇਲ ਰਹੇ ਨੇ। ਸੇਵਾ ਸਾਰੇ ਮਨ ਲਾ ਕੇ ਕਰਨ ਡਏ ਨੇ, ਬਹੁਤ ਚਾਅ ਹੈ ਇਹਨਾਂ ਨੂੰ ਸੇਵਾ ਦਾ। ਬਾਕੀ ਅੱਜ ਸੁੱਤੇ ਨਹੀਂ ਸੀ ਹੈਗੇ ਗੁਰਦੁਆਰੇ, ਕਿਉਂਕਿ ਸਵੇਰੇ ਉੱਠਿਆ ਨਹੀਂ ਜਾਂਦਾ, ਫਿਰ ਸਵੇਰੇ ਸਵੇਰੇ ਸਾਰੇ ਆਪਣੇ ਆਪਣੇ ਘਰੋਂ ਆ ਗਏ ਸੀ ਟਾਈਮ ਨਾਲ। ਸੋ ਹੁਣ ਆਪਾਂ ਥਾਲੀਆਂ ਡਏ ਸਾਫ਼ ਕਰਨ, ਲੰਗਰ ਦੀ ਤਿਆਰੀ ਲਾਗੇ ਰਹਿ ਗਈ ਬਸ। ਚਲੋ ਜੀ, ਲੰਗਰ ਦੀ ਲੱਗ ਦੇਖੋ, ਵੱਧ ਚੜ੍ਹ ਕੇ ਸੰਗਤ ਆਈ ਹੈ ਜੀ ਲੰਗਰ ਛਕਣ ਦੇ ਲਈ। ਗੁਰੂ ਰਾਮਦਾਸ ਜੀ ਦੇ ਸੇਵਾਦਾਰ ਸੇਵਾ ਕਰ ਰਹੇ ਨੇ ਤੇ ਸੰਗਤ ਲੰਗਰ ਛਕ ਰਹੀ ਹੈ ਜੀ। ਤੁਹਾਨੂੰ ਦੇਖ ਕੇ ਬਹੁਤ ਵਧੀਆ ਫੀਲ ਹੋ ਰਿਹਾ ਹੈ। ਸੋ ਇੱਦਾਂ ਹਰ ਵਾਰ ਹੋਣਾ ਚਾਹੀਦਾ ਆ। ਨਾਲੇ ਲਾਗੇ ਗੁਰਪੁਰਬ ਵੀ ਆਉਣ ਵਾਲਾ ਆ। ਸੋ ਗੁਰਪੁਰਬ ਦੇ ਵਲੋਗ ਪੈਣ ਕਰਨਗੇ ਰੋਜ਼। ਬਾਕੀ ਪ੍ਰਭਾਤ ਫੇਰੀਆਂ ਦੇ ਪੈਣ ਕਰਨਗੇ ਸਵੇਰੇ ਸਵੇਰੇ, ਤੇ ਉਸ ਤੋਂ ਬਾਅਦ ਗੁਰਪੁਰਬ ਦੇ 3 ਦਿਨ ਜਿਹੜਾ ਹੋਏਗਾ, ਉਦੋਂ ਆਪਾਂ ਵਲੋਗ ਲਗਾਤਾਰ ਚਾੜ੍ਹਨ ਦੀ ਕੋਸ਼ਿਸ਼ ਕਰਾਂਗੇ ਜ਼ਰੂਰ। ਉਹਨਾਂ ਤੱਕ ਵੇਟ ਕਰੋ। ਸੋ ਬਾਕੀ ਸੰਗਰਾਂਦ ਥੋੜ੍ਹੇ ਦਿਨਾਂ ਤੱਕ ਆਉਣ ਵਾਲੀ, ਉਦੋਂ ਵੀ ਸ਼ਾਇਦ ਵਲੋਗ ਪੈ ਹੀ ਜਾਏ। ਬਾਕੀ ਹੁਣ ਕੰਟੀਨਿਊ ਕਰਾਂਗੇ ਜੀ, ਕੋਈ ਗੱਲ ਨਹੀਂ। ਬਾਕੀ ਤੁਸੀਂ ਸਾਡੇ ਵਲੋਗ ਦੇ ਨਾਲ ਜੁੜੇ ਰਿਹਾ ਕਰੋ, ਸਾਡੇ ਵਲੋਗ ਵੇਖਦੇ ਰਿਹਾ ਕਰੋ। ਅਸੀਂ ਹਰ ਵਾਰ ਵਧੀਆ ਤੋਂ ਵਧੀਆ, ਚੰਗੀ ਤੋਂ ਚੰਗੀ ਚੀਜ਼ ਲਿਆਉਣ ਦੀ ਕੋਸ਼ਿਸ਼ ਕਰਾਂਗੇ। ਬਾਕੀ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬਹੁਤ ਬਹੁਤ ਧੰਨਵਾਦ ਸਾਡਾ ਵਲੋਗ ਦੇਖਣ ਨੂੰ ਜੀ।